ਜਿਹੜਾ ਉਹ ਮੁੰਡਾ ਹੈ, ਉਸਨੇ ਇਸ ਕੁੜੀ ਦੀ ਫੋਟੋ ਵੀਡੀਓ ਵਾਇਰਲ ਕੀਤੀ। ਅਗਰ ਤੇਰੀ ਮਾਂ ਕਹਿ ਦਿੰਦੀ ਤੈਨੂੰ ਕਿ ਤੂੰ ਮੇਰਾ ਪੁੱਤ ਨਹੀਂ ਹੈ, ਘਰੋਂ ਨਿਕਲ ਜਾ, ਤੇ ਤੂੰ ਆਪਣੀ ਮਾਂ ਦੀ ਵੀ ਵੀਡੀਓ ਪਾਉਂਦਾ ਆਪਣੇ ਪਿਓ ਨਾਲ, ਜਾਂ ਆਪਣੀ ਭੈਣ ਦੀ, ਉਸਦੀ ਵਿਆਹੀ ਵਿਆਹੀ ਹੁੰਦੀ ਜਾਂ ਨਹੀਂ ਹੁੰਦੀ, ਉਸਦੇ ਬॉयਫ੍ਰੈਂਡ ਨਾਲ ਹੁੰਦੀ, ਉਸਦੀ ਵੀ ਵੀਡੀਓ ਕੱਢ ਦਿੰਦਾ ਵਾਇਰਲ। ਕੁੜੀ ਨੇ ਨਾ ਕਰ ਦਿੱਤੀ ਕਿਸੇ ਗੱਲ ਦੀ।
ਹੂੰ
ਇੱਕ ਆਦਮੀ ਨੂੰ ਉਹ ਬਰਦਾਸ਼ਤ ਹੀ ਨਹੀਂ ਹੋਇਆ, ਉਸ ਮੁੰਡੇ ਨੂੰ, ਕਿ ਇਸਨੇ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਰਿਲੇਸ਼ਨ ਨਹੀਂ ਰੱਖਣਾ ਚਾਹੁੰਦਾ।
ਹੂੰ
ਪਰਸਨਲ ਰਿਲੇਸ਼ਨ ਜਿਹੜੇ ਨੇ, ਦੇਖੋ, ਫਿਜ਼ੀਕਲ ਇੰਟੀਮੇਸੀ ਹਰ ਰਿਲੇਸ਼ਨ ਦੀ ਇੱਕ ਨੀਡ ਹੁੰਦੀ ਹੈ, ਹਰ ਇਨਸਾਨ ਦੀ ਨੀਡ ਹੁੰਦੀ ਹੈ, ਬਟ ਉਸਨੂੰ ਇੱਕ ਬਿਊਟੀਫੁਲੀ ਐਕਟ ਬਣਾਇਆ, ਐਕਟ ਰੱਬ ਨੇ ਕੋਈ ਇੱਕ ਬਿਊਟੀਫੁਲ ਚੀਜ਼ ਬਣਾਈ ਸੀ ਜਿਸ ਨੂੰ ਪਰਦਿਆਂ ਦੇ ਵਿੱਚ ਹੀ ਚੰਗੀ ਲੱਗਦੀ ਸੀ।
ਹੂੰ
ਹੁਣ ਉਹ ਪਰਦੇ ਜਿਹੜੇ ਨੇ, ਉਹ ਖੁੱਲ੍ਹ ਕੇ ਮੀਡੀਆ ਆਪਣੇ ਮੋਬਾਈਲਾਂ 'ਚ ਆ ਗਏ।
ਅ, ਨਿੱਜੀ ਪਲਾਂ ਨੂੰ ਨ- ਜਿਹੜੀ ਅ, ਕਹਿ ਲਈਏ ਕਿ ਕੈਮਰੇ ਦੇ ਵਿੱਚ ਰਿਕਾਰਡ ਕਰਨਾ, ਫੋਨ ਦੇ ਵਿੱਚ ਰਿਕਾਰਡ ਕਰਨ ਦੀ ਜ਼ਰੂਰਤ ਹੀ ਕਿਉਂ ਪੈਂਦੀ ਹੈ?
ਇੱਕ ਮੁੰਡੇ ਨੂੰ ਆਪਣੇ ਆਪ ਨੂੰ ਦੋਸਤਾਂ ਨੂੰ ਦਿਖਾਉਣ ਲਈ ਕਿ ਮੈਂ ਬਹੁਤ ਆਦਮੀ ਹਾਂ, ਮਰਦ ਹਾਂ, ਤੇ ਮੇਰੇ ਕੋਲ ਤੇ ਗਰਲਫ੍ਰੈਂਡਸ ਹੈਗੀ ਹੈ, ਮੈਂ ਤੇ ਕਿਸੇ ਵੀ ਕੁੜੀ ਨਾਲ I can have relation.
ਤਾਂ ਉਸ ਤੋਂ ਬਾਅਦ ਵੀ ਨਹੀਂ ਨੌਜਵਾਨ ਲੜਕੀਆਂ ਜਾਂ ਲੜਕੇ ਸਮਝਦੇ ਵੀ ਜਦੋਂ ਪਤਾ ਹੈ ਕਿ ਇਸ ਤਰ੍ਹਾਂ ਹੋ ਜਾਂਦਾ ਹੈ, ਉਸ ਤੋਂ ਬਾਅਦ ਵੀ ਤੁਸੀਂ ਉਹ ਰਿਕਾਰਡ ਕਰ ਰਹੇ ਹੋ, ਤਾਂ ਉਹ ਕਿੰਨੇ ਵੱਡੇ ਕ੍ਰਾਈਮ ਨੂੰ ਜਿਹੜਾ ਅੰਜਾਮ ਦੇ।
ਕੁੜੀਆਂ ਕਿ ਆ ਜੀ ਕਿ ਇਹ ਮੁੰਡਾ ਕਿਤੇ ਹੋਰ ਨਾ ਚਲੇ ਜਾਏ, ਉਸਨੂੰ ਇੱਕ ਪ੍ਰੋਟੈਕਸ਼ਨ, ਮਤਲਬ ਕਿ ਮੈਂ ਇਸ ਨੂੰ ਆਪਣੇ ਕਬਜ਼ੇ 'ਚ ਹੀ ਰੱਖਾਂ, ਇਹ ਮੁੰਡਾ ਕਿਤੇ ਮੈਨੂੰ ਛੱਡ ਗਿਆ ਤੇ ਮੇਰਾ ਕੀ ਹੋਏਗਾ?
ਹੂੰ
ਉਸ ਚੱਕਰ 'ਚ ਉਹ ਉਸੀ ਘੇਰੇ 'ਚ, you know he they keep falling into that trap.
ਹੂੰ
ਅਗਰ ਇਹ ਰਿਲੇਸ਼ਨ ਇਸ ਮੁੰਡੇ ਨੇ ਤੋੜਿਆ ਹੁੰਦਾ ਤੇ ਕਿਆ ਇਹ ਕੁੜੀ ਨੇ ਉਸਦੀ ਵੀਡੀਓਜ਼ ਵਾਇਰਲ ਕਰਨੀ ਸੀ?
ਹੂੰ
ਨਹੀਂ।
ਨਹੀਂ।
ਤੇ ਅਗਰ ਇਹ ਕੁੜੀ ਨੇ ਰਿਲੇਸ਼ਨ ਤੋੜਿਆ ਤੇ ਉਹ ਮੁੰਡੇ ਨੇ ਵੀਡੀਓ ਵਾਇਰਲ ਕਰ ਦਿੱਤੀ। ਉਹ ਬੱਚੀ ਦੀ ਵੀ ਗਲਤੀਆਂ ਸੀ ਜਦੋਂ ਉਹ ਆਪਣੀ ਫੋਟੋਜ਼ ਭੇਜਦੀ ਸੀਗੀ। ਉਹ ਬੇਸ਼ੱਕ ਉਹ ਮੁੰਡਾ ਮੰਗਦਾ ਹੋਣਾ, ਉਹ ਭੇਜ ਦਿੰਦੀ ਸੀਗੀ।
ਹੂੰ ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕੁਮਾਨ। ਉੱਪਲ ਫਾਰਮ ਅਜਿਹਾ ਸ਼ਬਦ ਬਣ ਚੁੱਕਿਆ ਹੈ ਜੋ ਪਿਛਲੇ ਦੋ ਤਿੰਨ ਦਿਨਾਂ ਤੋਂ ਪੰਜਾਬ ਦੇ ਵਿੱਚ ਟ੍ਰੈਂਡ ਕਰ ਰਿਹਾ ਹੈ, ਕਿਉਂਕਿ ਇੱਕ ਕੁੜੀ ਦੀਆਂ ਵੀਡੀਓਸ ਜਿਹੜੀਆਂ ਵਾਇਰਲ ਹੁੰਦੀਆਂ ਨੇ, ਜਿਸ ਤੋਂ ਬਾਅਦ ਇੱਕ ਚਰਚਾ ਮੀਡੀਆ ਦੇ ਵਿੱਚ ਛਿੜਦੀ ਹੈ ਤੇ ਜਿਹੜਾ ਮੁੰਡਾ ਦੋਸ਼ੀ ਮੰਨਿਆ ਜਾ ਰਿਹਾ ਇਸ ਕੇਸ ਦੇ ਵਿੱਚ, ਉਹਨੂੰ ਸਜ਼ਾ ਦੀ ਜਿਹੜੀ ਗੱਲ ਹੈ ਉਹ ਵੀ ਹੁਣ ਸਾਹਮਣੇ ਆਈ ਹੈ। ਸੋ ਇਸ ਮਾਮਲੇ ਦੇ ਬਾਬਤ ਅਸੀਂ ਗੱਲਬਾਤ ਕਰਾਂਗੇ। ਮਿਸਿਸ ਬਾਠ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਇੰਟਰਪ੍ਰੈਨਰ ਨੇ ਅਤੇ ਸੋਸ਼ਲ ਐਕਟਿਵਿਸਟ ਨੇ। ਉਹ ਲਗਾਤਾਰ ਇਹਨਾਂ ਮਾਮਲਿਆਂ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਨੇ, ਕਿਉਂਕਿ ਇਹਨਾਂ ਨੇ ਪਿਛਲੇ ਜਿਹੜੇ ਮਾਮਲੇ ਸੀ ਬਾਠ ਸਾਹਿਬ ਨਾਲ ਜੁੜੇ ਹੋਏ, ਉਸ ਦੇ ਵਿੱਚ ਇੱਕ ਗੱਲ ਆਖੀ ਸੀ ਕਿ ਮੈਂ ਪੰਜਾਬ ਦੇ ਹਰ ਇੱਕ ਧੀ ਪੁੱਤ ਨੂੰ ਇਨਸਾਫ ਦਿਵਾਵਾਂਗੀ ਤੇ ਉਹਨਾਂ ਦੇ ਨਾਲ ਖੜਾਂਗੀ। ਸੋ ਇਹਦੇ ਲਈ ਆਪਾਂ ਇਸ ਮਾਮਲੇ ਦੇ ਵਿੱਚ ਵੀ ਗੱਲਬਾਤ ਕਰਨ ਦੇ ਲਈ ਮਿਸਿਸ ਬਾਠ ਜੀ ਦੇ ਕੋਲੇ ਪਹੁੰਚੇ ਹਾਂ, ਕਰਦੇ ਹਾਂ ਗੱਲਬਾਤ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ? ਕਿਉਂਕਿ ਦੇਖੋ, ਇੱਕ ਇਹ ਮ- ਪਹਿਲਾ ਮਾਮਲਾ ਤਾਂ ਕੋਈ ਹੈ ਨਹੀਂ, ਤੇ ਜਦੋਂ ਇਸ ਤਰ੍ਹਾਂ ਕੁੜੀਆਂ ਦੀਆਂ ਵੀਡੀਓਸ ਵਾਇਰਲ ਹੁੰਦੀਆਂ ਨੇ, ਪਹਿਲਾਂ ਵੀ ਬਹੁਤ ਸਾਰਾ ਕੁਝ ਹੋਇਆ, ਤਾਂ ਕਿਉਂ ਇਸ ਤਰ੍ਹਾਂ ਦੀ ਸਜ਼ਾ ਨਹੀਂ ਦਿੱਤੀ ਜਾਂਦੀ ਕਿ ਜਿਸ ਨੂੰ ਅ, ਲਾ ਲਓ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਕਰਨ ਲੱਗਿਆਂ ਜਿਹੜੇ ਵੀ ਕੋਈ ਮੁੰਡਾ ਜਾਂ ਕੋਈ ਵੀ ਕਸੂਰਵਾਰ ਹੁੰਦਾ, ਉਸ ਵਿਅਕਤੀ ਨੂੰ ਡਰ ਕਿਉਂ ਨਹੀਂ ਲੱਗਦਾ?
ਜੀ, ਗੱਲ ਸਾਡੇ ਆਪਾਂ ਮੁੰਡਾ ਜਾਂ ਕੁੜੀ ਦੀ ਨਾ ਕਰੀਏ।
ਹੂੰ
I will say we when we ਆਪਾਂ ਕਹਿੰਦੇ ਹਾਂ ਕਿ ਜਦੋਂ ਇਹ ਇਕੁਆਲਿਟੀ ਤੇ ਗੱਲ ਕਰਦੇ ਹਾਂ ਤੇ ਅਸੀਂ ਕੁੜੀ ਮੁੰਡੇ ਦੀ ਗੱਲ ਗੱਲ ਤਾਂ ਗੱਲ ਹੈ ਸਹੀ ਹੋਰ ਗਲਤ ਦੀ।
ਹੂੰ ਹੂੰ
ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ 'ਚ ਇਹ ਕਿਉਂ ਹੁੰਦਾ ਕਿ ਵੈਸੇ ਤਾਂ ਸਭ ਤੋਂ ਪਹਿਲੇ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦੀ ਹਾਂ ਕਿ ਅਗਰ ਪੰਜਾਬ ਦੇ ਅੰਦਰ ਮੀਡੀਆ ਨਾ ਹੋਏ ਤੇ ਕੋਈ ਘਰੇ ਕੋਈ ਇਨਸਾਫ ਨਾ ਮਿਲੇ।
ਹੂੰ ਹੂੰ
ਜਬ ਤੱਕ ਤੁਹਾਡੀ ਸ ਤੁਸੀਂ ਮੀਡੀਆ ਸਾਰੇ ਜਦੋਂ ਇਨਸਾਫ ਲਈ ਕਿਸੇ ਦੀ ਮਦਦ ਕਰਨ ਲਈ ਖੜੇ ਹੁੰਦੇ ਹੋ, ਤਾਂ ਹੀ ਉਸ ਘਰਾਂ 'ਚ ਇਨਸਾਫ ਤੇ ਉਹਨਾਂ ਦੀ ਐਫ ਆਈ ਆਰਾਂ ਹੁੰਦੀਆਂ।
ਹੂੰ
ਤੁਸੀਂ ਇਹ ਦੇਖੋ ਕਿ ਪੰਜਾਬ ਪੁਲਿਸ ਤੇ ਕੀ ਹਾਲ ਹੈ, ਜਦੋਂ ਐਫ ਆਈ ਆਰ ਨਹੀਂ ਹੁੰਦੀ ਤਬ ਤੱਕ ਬੰਦੇ ਗੁੰਡੇ ਫਿਰਦੇ ਰਹਿੰਦੇ ਨੇ, ਜਦੋਂ ਐਫ ਆਈ ਆਰ ਹੋ ਜਾਂਦੀ ਹੈ ਤੇ ਬੰਦੇ ਭੱਜ ਜਾਂਦੇ।
ਹੂੰ ਹੂੰ
ਤੁਸੀਂ ਇਹੀ ਦੇਖਿਆ ਨਾ ਕਰਨਲ ਸਾਹਿਬ ਦੇ ਕੇਸ ਤੇ ਵੀ ਕਿ ਜਦੋਂ ਐਫ ਆਈ ਆਰ ਹੋਈ, ਉਸ ਤੋਂ ਬਾਅਦ ਇਹ ਚਾਰ ਇੰਸਪੈਕਟਰ ਪੰਜਾਬ ਪੁਲਿਸ ਦੇ ਬੰਦੇ ਵੀ ਭੱਜ ਜਾਂਦੇ ਨੇ।
ਹੂੰ ਹੂੰ
ਜਿੰਨੇ ਵੀ ਜਿੰਨੇ ਵੀ ਕੇਸਿਸ ਹੋਏ ਨੇ, ਵੈਦਰ ਫੇਕ ਐਨਕਾਊਂਟਰ ਹੁੰਦਾ, ਜਦੋਂ ਕੋਈ ਕ੍ਰਾਈਮ ਸੀਨ ਹੁੰਦਾ, ਕੁਝ ਵੀ ਹੁੰਦਾ, ਜਿੱਥੇ ਪੁਲਿਸ ਇਨਵੋਲਵ ਹੁੰਦੀ ਹੈ, ਜਦ ਤੱਕ ਐਫ ਆਈ ਆਰ ਨਹੀਂ ਹੁੰਦੀ ਤੇ ਪੁਲਿਸ ਉੱਥੇ ਡਿਊਟੀ ਕਰਦੀ ਰਹਿੰਦੀ ਹੈ। ਫਿਰ ਉਹ ਕਰਦੇ ਨੇ ਕਿ ਪੁਲਿਸ ਵਾਲੇ ਨੂੰ ਸਸਪੈਂਡ ਕਰ ਦਿੰਦੇ ਨੇ। ਸਸਪੈਂਡ ਕਰਨ ਤੋਂ ਬਾਅਦ ਐਫ ਆਈ ਆਰ ਹੁੰਦੀ ਹੈ, ਜਦੋਂ ਸਸਪੈਂਡ ਹੋ ਗਏ ਤੇ ਫਿਰ ਕਹਿੰਦੇ ਨੇ ਜੀ ਫਰਾਰ ਹੋ ਗਿਆ।
ਹੂੰ
ਇੱਦਾਂ ਜਿਹੜੇ ਬੰਦੇ ਫਰਾਰ ਹਨ
ਹੂੰ
ਤੇ ਉਹ ਮੀਡੀਆ 'ਚ ਆ ਕੇ ਕਿੱਦਾਂ ਬੋਲ ਰਹੇ ਨੇ, ਪੁਲਿਸ ਨੂੰ ਨਹੀਂ ਲੱਭਦੇ।
ਹੂੰ
ਹੁਣ ਤੁਸੀਂ ਇਹ ਉੱਪਲ ਫਾਰਮ ਵਾਲੀ ਬੱਚੇ ਦੀ ਹੀ ਗੱਲ ਕਰਦੀ ਹਾਂ ਮੈਂ।
ਹੂੰ
ਸਭ ਤੋਂ ਵੱਡੀ ਗੱਲ ਮੈਂ ਕਹੂੰਗੀ ਉਸ ਬੱਚੇ ਦੀ ਹਿੰਮਤ ਹੈਗੀ ਹੈ।
ਹੂੰ
ਬਹੁਤ ਵੱਡੀ ਗੱਲ ਹੈ ਕਿ ਇੰਨੀ ਵੱਡੀ ਘਟਨਾ ਨੂੰ ਆ ਕੇ ਮੀਡੀਆ 'ਚ ਪਬਲਿਕਲੀ ਆਪਣੀ ਗਲਤੀ ਨੂੰ ਐਕਸੈਪਟ ਕਰਨਾ, ਇਹ ਮਾਂ ਪਿਓ ਨੇ ਉਸਨੂੰ ਜਿਹੜੇ ਪਿਓ ਨੇ ਪਾਲਿਆ, ਉਹਨਾਂ ਨੂੰ ਵੀ ਮੈਂ ਸਲੂਟ ਕਰਦੀ ਹਾਂ ਕਿ ਉਹਨਾਂ ਨੇ ਇਹ ਜਿਹੇ ਸੰਸਕਾਰ ਦਿੱਤੇ ਕਿ ਉਹ ਆਪਣੀ ਗਲਤੀ ਨੂੰ ਸੌ ਮੀਡੀਆ ਕੋਈ ਸੌ ਬੰਦਿਆਂ ਨੂੰ ਨਹੀਂ ਕਵਰ ਕਰਦਾ, ਪੂਰੇ ਪੰਜਾਬ, ਪੂਰੇ ਦੇਸ਼ ਨੂੰ ਕਵਰ ਕਰਦਾ ਹੈ।
ਐਕਸੈਪਟ ਕਰਨਾ ਬਹੁਤ ਵੱਡੀ ਗੱਲ ਹੈ। ਹੂੰ ਹੂੰ ਹੂੰ
ਅਗਰ ਪੂਰੇ ਦੇਸ਼ ਦੀ ਮੀਡੀਆ ਦੇ ਸਾਹਮਣੇ ਆ ਕੇ ਉਹ ਬੱਚਾ ਆਪਣੀ ਗਲਤੀ ਐਕਸੈਪਟ ਕਰਦਾ ਹੈ, ਹੋਰ ਆਪਣੀ ਜੋ ਉਸਨੇ ਇੱਕ ਵਕਤ ਮੈਂ ਦੇਖ ਰਹੀ ਸੀ ਅੱਜ ਉਸਦੇ ਵੀਡੀਓ, ਉਸ ਵਿੱਚ ਉਹ ਕਹਿੰਦੀ ਹੈ ਕਿ ਇਹ ਮੇਰੀ ਹੀ ਵੀਡੀਓ ਹੈ, ਮੈਂ ਮੁਕਰਾਂਗੀ ਨਹੀਂ।
ਹੂੰ ਹੂੰ
ਗਲਤੀ ਹਰ ਬੱਚੇ ਕੋਲੋਂ ਹੁੰਦੀ ਹੈ। ਦੇਖੋ, ਕੁੜੀ ਜਾਂ ਮੁੰਡੇ ਕੋਲੋਂ ਗਲਤੀ ਦੀ ਗੱਲ ਨਹੀਂ ਹੈ ਕਿ ਕੁੜੀ ਤੋਂ ਗਲਤੀ ਹੋਈ ਹੈ ਜਾਂ ਮੁੰਡੇ ਤੋਂ ਗਲਤੀ ਹੋਈ ਹੈ। ਸਭ ਤੋਂ ਵੱਡੀ ਪ੍ਰੋਬਲਮ ਸਾਡੇ ਪੰਜਾਬ ਦੇ ਅੰਦਰ ਨਹੀਂ, ਸਾਡੇ ਸਾਡੇ ਪੂਰੇ ਕੰਟਰੀ ਦੇ ਅੰਦਰ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਕਿ ਅਸੀਂ ਇਕੁਆਲਿਟੀ ਦੇ ਦਿੱਤੀ ਹੈ, ਬਟ ਮਾਈਂਡ ਸਾਡਾ ਅਜੇ ਵੀ ਉੱਥੇ ਹੀ ਹੈ ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਇੱਕ ਕੁੜੀ ਨੇ ਨਾ ਕਰ ਦਿੱਤੀ ਕਿਸੇ ਗੱਲ ਦੀ, ਇੱਕ ਆਦਮੀ ਨੂੰ ਉਹ ਬਰਦਾਸ਼ਤ ਹੀ ਨਹੀਂ ਹੋਇਆ ਉਸ ਮੁੰਡੇ ਨੂੰ ਕਿ ਇਸਨੇ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਰਿਲੇਸ਼ਨ ਨਹੀਂ ਰੱਖਣਾ ਚਾਹੁੰਦਾ।
ਹੂੰ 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 ਹੂੰ
ਅਗਰ ਉਸਦੀ ਮਾਂ ਕਹਿੰਦੀ ਕਿ ਮੈਂ ਤੈਨੂੰ ਪੁੱਤ ਨਹੀਂ ਮੰਨਦੀ, ਤੇ ਕੀ ਉਹ ਆਪਣੀ ਮਾਂ ਦੀ ਵੀਡੀਓ ਵਾਇਰਲ ਕਰਦਾ?
ਹੂੰ ਬਹੁਤ ਵੱਡਾ ਕੁਐਸਚਨ ਹੈ ਇਹ, ਬਹੁਤ ਵੱਡਾ ਸਵਾਲ ਹੈ।
ਅਗਰ ਉਸਦੀ ਭੈਣ ਕਹਿੰਦੀ ਕਿ ਭਰਾ ਤੂੰ ਗਲਤ ਕੰਮ ਕੀਤਾ ਹੈ, ਮੈਂ ਤੈਨੂੰ ਭਰਾ ਨਹੀਂ ਮੰਨਦੀ, ਤੇ ਆਪਣੇ ਭੈਣ ਦੀ ਵੀਡੀਓ ਵਾਇਰਲ ਕਰਦਾ?
ਤੇ ਜਦੋਂ ਆਪਣੀ ਮਾਂ ਔਰ ਭੈਣ ਦੀ ਵੀਡੀਓ ਵਾਇਰਲ ਨਹੀਂ ਕੀਤੀ, ਉਹ ਇੱਕ ਬੱਚੇ ਦੀ ਵੀਡੀਓ ਇਸਨੇ ਕਿਉਂ ਵਾਇਰਲ ਕੀਤੀ?
ਹੂੰ
ਅਗਰ ਉਹ ਬੱਚਾ ਤੇਰੇ ਨਾਲ ਰਿਲੇਸ਼ਨ 'ਚ ਨਹੀਂ, ਮੈਂ ਇਹ ਨਹੀਂ ਕਹਿੰਦੀ ਕਿ ਉਹ ਬੱਚੇ ਦੀ ਗਲਤੀ ਸੀ ਜਾਂ ਉਹ ਮੁੰਡੇ ਦੀ ਗਲਤੀ ਸੀ, ਉਹ ਬਾਅਦ ਦੀ ਗੱਲ ਹੈ।
ਹੂੰ
ਗੱਲ ਹੈਗੀ ਹੈ ਜਦੋਂ ਇਹਨਾਂ ਦਾ ਇੱਕ ਪਰਸਨਲ ਰਿਲੇਸ਼ਨ ਸੀਗਾ, ਉਹ ਪਰਸਨਲ ਰਿਲੇਸ਼ਨ ਸੀ, ਉਹ ਕਿੰਨਾ ਗਲਤ ਸੀ, ਸਹੀ ਸੀ, ਉਸ ਦੇ ਵਿੱਚ ਅਸੀਂ ਕਮੈਂਟ ਕਰਨਾ। ਦੇਖੋ, ਅੱਜ ਦੀ ਬੱਚਿਆਂ ਦੀ ਯੰਗ ਜਨਰੇਸ਼ਨ ਦੀ ਰਿਕੁਆਇਰਮੈਂਟਸ ਬਿਲਕੁਲ ਵੱਖ ਹੋ ਗਈਆਂ।
ਹੂੰ
ਮੈਂ ਕਹੂੰਗੀ ਅਸੀਂ ਗੱਲ ਕਰਦੇ ਸੀ ਇਕੁਆਲਿਟੀ, ਇਕੁਆਲਿਟੀ ਸਾਡੇ ਜ਼ਮਾਨੇ 'ਚ ਕੀ ਸੀ, ਸਾਨੂੰ ਮਾਂ ਪਿਓ ਕਹਿੰਦੇ ਸੀ ਵਿਆਹ ਕਰਕੇ ਭੇਜ ਦਈਏ, ਉਸ ਤੋਂ ਬਾਅਦ ਸਹੁਰਿਆਂ ਘਰੇ ਜਾ ਕੇ ਜੋ ਕਰਨਾ ਕਰੋ।
ਹੂੰ
ਉਸ ਚੀਜ਼ ਤੋਂ ਅਸੀਂ ਬਾਹਰ ਕੱਢਣਾ ਚਾਹੁੰਦੇ ਸੀ ਕਿ ਸਾਨੂੰ ਇੱਕ ਸਟੇਟਸ ਮਿਲੇ।
ਹੂੰ
ਇਕੁਆਲਿਟੀ ਅਸੀਂ ਗੱਲ ਕਰਦੇ ਸੀ, ਸਾਨੂੰ ਚਾਹੀਦਾ ਸੀ ਸਟੇਟਸ, ਕਿਉਂਕਿ ਸਾਨੂੰ ਘਰੇ ਅਟੈਂਸ਼ਨ ਨਹੀਂ ਮਿਲਦੀ।
ਹੂੰ
ਜਿਹੜੀ ਧੀਆਂ ਸੀਗੀਆਂ ਨਾ, ਉਹਨਾਂ ਨੂੰ ਅਟੈਂਸ਼ਨ ਨਹੀਂ ਮਿਲਦੀ ਸੀ, ਘਰ ਛੂਟ ਨਹੀਂ ਮਿਲਦੀ ਸੀ, ਕੁਝ ਕਰਨ ਦੀ ਇਜਾਜ਼ਤ ਨਹੀਂ ਮਿਲੀ ਜਾਂਦੀ ਸੀ। ਸਕੂਟੀ ਮੁੰਡਾ ਸਕੂਟੀ 'ਤੇ ਘੁੰਮਦਾ ਹੋਇਆ ਰਾਤੀ ਦਾਰੂ ਪੀ ਕੇ ਆ ਕੇ ਗਿਰਿਆ ਪਿਆ ਹੋਏਗਾ ਵੀ ਤਾਂ ਵੀ ਬੇਇੱਜ਼ਤੀ ਨਹੀਂ ਹੁੰਦੀ ਸੀ, ਮਗਰ ਕੁੜੀ ਅੱਠ ਵਜੇ ਬਾਹਰੋਂ ਆ ਗਈ ਤੇ ਉਹ ਬੇਇੱਜ਼ਤੀ ਹੁੰਦੀ ਸੀ।
ਹੂੰ
ਕੰਮ ਕਰਕੇ ਵੀ ਆਏ ਤੇ ਬੋਲਾ ਤੂੰ ਅੱਠ ਵਜੇ ਆਫਿਸ ਤੋਂ ਆਉਂਦੀ, ਤੈਨੂੰ ਆਫਿਸ ਜਾਣ ਦੀ ਲੋੜ ਨਹੀਂ।
ਜੀ।
ਤੇ ਇਕੁਆਲਿਟੀ ਸਾਨੂੰ ਕੁੜੀਆਂ ਨੂੰ ਚਾਹੀਦੀ ਸੀਗੀ ਫੋਰ ਸਟੇਟਸ। ਸਾਨੂੰ ਉਹ ਇਕੁਆਲਿਟੀ ਨੂੰ ਇਹ ਸਮਝਣਾ ਚਾਹੀਦਾ ਸੀ, ਜਦੋਂ ਅਸੀਂ ਇਕੁਆਲਿਟੀ ਇੱਕ ਫੈਮਿਨਿਜ਼ਮ ਦੀ ਲੜਾਈ ਲੜ ਰਹੇ ਹਾਂ, ਉਹ ਫੈਮਿਨਿਜ਼ਮ ਦੀ ਆਪਣੀ ਪਹਿਚਾਣ ਬਣਾਉਣ ਲਈ ਲੜ ਰਹੇ ਹਾਂ।
ਜੀ।
ਉਹ ਪਹਿਚਾਣ ਵਿੱਚ ਕੀ ਹੋਇਆ, ਜਿਹੜੇ ਘਰੋਂ ਬੱਚੇ ਆਏ ਨੇ, ਉਹ ਮਾਂ ਪਿਓਆਂ ਨੇ ਬੱਚਿਆਂ ਨੂੰ ਨਾ ਅਟੈਂਸ਼ਨ ਨਹੀਂ ਦਿੱਤੀ, ਤੇ ਉਹ ਕੀ ਹੁੰਦਾ, ਉਹ ਬੱਚੇ ਬਾਹਰ ਜਾ ਕੇ ਅਟੈਂਸ਼ਨ ਲੱਭਦੇ ਨੇ।
ਹੂੰ
ਜਦੋਂ ਯੰਗ ਹੁੰਦੇ ਨੇ, ਉਹ ਮੁੰਡੇ ਆ ਕੇ ਉਹਨਾਂ ਨੂੰ ਕਹਿੰਦੇ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਜੀ, ਦੇ ਗੈਟ ਅਟਰੈਕਟਡ।
ਹੂੰ
ਉਹ ਏਜ ਇਹੋ ਜਿਹੀ ਹੁੰਦੀ ਹੈ, ਅਟਰੈਕਸ਼ਨ ਜਲਦੀ ਹੁੰਦੀ ਹੈ। ਜਿੱਥੇ ਕਿਤੇ ਥੋੜ੍ਹੀ ਛੂਟ ਜ਼ਿਆਦਾ ਮਿਲ ਜਾਏ ਜਾਂ ਕਿਤੇ ਮੁੰਡਾ ਤੁਹਾਨੂੰ ਘੁਮਾਉਣ ਲੈ ਜਾਏ ਛੁਪ ਕੇ, ਉਹ ਕੀ ਹੁੰਦਾ, ਲਿਓਰ ਹੋ ਜਾਂਦੀਆਂ।
ਹੂੰ
ਲਿਓਰ ਹੁੰਦੇ ਹੁੰਦੇ ਹਰ ਇੱਕ ਕਦਮ ਤੋਂ ਦੂਜੇ ਕਦਮ 'ਚ ਪਹੁੰਚ ਜਾਂਦੀਆਂ। ਦੂਜਾ ਇੱਕ ਨਾ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ ਟਰੈਂਡ, ਪ੍ਰੋਬਲਮ ਕੀ ਹੋਈ ਹੈ, ਦੇਖਾ ਦਾਖੀ।
ਹੂੰ
ਚਾਰ ਕੁੜੀਆਂ ਬੈਠੀਆਂ ਹੋਣਗੀਆਂ, ਕਹਿਣਗੀ ਮੇਰਾ ਤੇ ਬॉयਫ੍ਰੈਂਡ ਹੈ।
ਹੂੰ
ਹੁਣ ਜਿਹੜੀ ਇੱਕ ਦਾ ਨਹੀਂ ਹੋਏਗਾ, ਉਹ ਕਹੇਗੀ ਉਹ ਇਸ ਦਾ ਬॉयਫ੍ਰੈਂਡ ਨਹੀਂ ਹੈ, ਤੂੰ ਤੇ ਕੰਮ ਦੀ ਨਹੀਂ।
ਹੂੰ ਆਪਣੇ ਆਪ ਨੂੰ ਐਂ ਮਹਿਸੂਸ ਕਰਦੇ ਪਤਾ ਨਹੀਂ ਮੈਂ ਕਿੰਨਾ ਕੁ ਵੱਡਾ ਗੁਨਾਹ ਕਰ ਰੱਖਿਆ।
ਮਹਿਸੂਸ ਪਤਾ ਨਹੀਂ ਮੈਂ ਉਹਨੂੰ ਉਸਨੂੰ ਇਹ ਲੱਗਣ ਲੱਗ ਜਾਏਗਾ ਮੈਂ ਤੇ ਇਸ ਲਾਇਕ ਹੀ ਨਹੀਂ ਹਾਂ।
ਹੂੰ
ਉਹ ਉਸ ਲਾਇਕ ਕਰਨ ਲਈ ਪਹਿਲੇ ਤੇ ਬॉयਫ੍ਰੈਂਡ ਲੱਭਣ ਲੱਗੂਗੀ, ਫਿਰ ਜਿਹੜਾ ਵੀ ਉਸਨੂੰ ਬੰਦਾ ਲੱਭੂਗਾ, ਫਸਟ ਮੁੰਡਾ ਹੀ ਇੰਪ੍ਰੈਸ਼ਨ ਪੈ ਜਾਊਗਾ।
ਹੂੰ
ਕਿਉਂ? ਕਿਉਂਕਿ ਸ਼ੀ ਫੀਲਸ ਕਿ ਮੈਨੂੰ ਦਿਖਾਣਾ ਹੈ ਕਿ ਮੇਰੇ ਕੋਲ ਵੀ ਬॉयਫ੍ਰੈਂਡ ਹੈ।
ਹੂੰ ਹੂੰ
ਉਹੀਓ ਹਾਲ ਹੈ ਮੁੰਡਿਆਂ ਦਾ। ਜਦੋਂ ਚਾਰ ਮੁੰਡੇ, ਅੱਛਾ ਤੇਰੇ ਤੇ ਕੋਈ ਕੁੜੀ ਨਹੀਂ, ਅੱਛਾ ਤੂੰ ਤੇ ਮੁੰਡਾ ਹੀ ਨਹੀਂ ਹੈ, ਮਰਦਾਨਗੀ ਤੇ ਹੀ ਕੁਐਸਚਨ ਪਾ ਦੇਣਗੇ।
ਹੂੰ ਹੂੰ
ਉਹ ਕੁਐਸਚਨ ਤੋਂ ਬਚਣ ਲਈ ਕੀ ਕਰਨਗੇ? ਇਹ ਸੋਸ਼ਲ ਮੀਡੀਆ ਆਪਸ 'ਤੇ ਫੋਟੋਆਂ ਖਿੱਚਣਗੇ ਕਿ ਮੁੰਡੇ ਨੇ ਦਿਖਾਣਾ ਹੈਗਾ, ਦੇਖ ਮੇਰੀ ਗਰਲਫ੍ਰੈਂਡ ਹੈ, ਅੱਛਾ ਉਹ ਦੇਖ ਮੇਰੀ ਗਰਲਫ੍ਰੈਂਡ ਤੇ ਮੈਨੂੰ ਰਾਤੀ ਫੋਟੋ ਭੇਜਦੀ ਹੈ।
ਹੂੰ ਹੂੰ ਹੂੰ
ਠੀਕ ਹੈ। ਜਿਹੜਾ ਪਹਿਲੇ ਇੱਕ ਰਿਲੇਸ਼ਨਸ ਹੁੰਦੇ ਸੀ ਨਾ, ਉਹ ਬਹੁਤ ਇੱਕ ਦਾਇਰੇ 'ਚ ਹੁੰਦੇ ਸੀਗੇ।
ਹੂੰ ਜੀ।
ਉਸ ਨੂੰ ਬੰਦੇ ਉਹ ਕਹਿੰਦੇ ਨਾ ਦਾਇਰੇ 'ਚ ਹੁੰਦੇ ਸੀ, ਹੋਰ ਉਹ ਇੱਕ ਪਰਸਨਲ ਰਿਲੇਸ਼ਨ ਜਿਹੜੇ ਨੇ, ਦੇਖੋ ਫਿਜ਼ੀਕਲ ਇੰਟੀਮੇਸੀ ਹਰ ਰਿਲੇਸ਼ਨ ਦੀ ਇੱਕ ਨੀਡ ਹੁੰਦੀ ਹੈ, ਹਰ ਇਨਸਾਨ ਦੀ ਨੀਡ ਹੁੰਦੀ ਹੈ, ਬਟ ਉਸਨੂੰ ਇੱਕ ਬਿਊਟੀਫੁਲੀ ਐਕਟ ਬਣਾਇਆ, ਐਕਟ ਰੱਬ ਨੇ ਕੋਈ ਇੱਕ ਬਿਊਟੀਫੁਲ ਚੀਜ਼ ਬਣਾਈ ਸੀ ਜਿਸਨੂੰ ਪਰਦਿਆਂ ਦੇ ਵਿੱਚ ਹੀ ਚੰਗੀ ਲੱਗਦੀ ਸੀ।
ਹੂੰ
ਹੁਣ ਉਹ ਪਰਦੇ ਜਿਹੜੇ ਨੇ, ਉਹ ਖੁੱਲ੍ਹ ਕੇ ਮੀਡੀਆ ਆਪਣੇ ਮੋਬਾਈਲਾਂ 'ਚ ਆ ਗਏ।
ਉਹ ਉਹ ਗੱਲ ਉਹੀ ਹੈ ਨਾ ਮੈਮ ਕਿ ਦੇਖੋ, ਅ, ਨਿੱਜੀ ਪਲਾਂ ਨੂੰ ਨ- ਜਿਹੜੀ ਅ, ਕਹਿ ਲਈਏ ਕਿ ਕੈਮਰੇ ਦੇ ਵਿੱਚ ਰਿਕਾਰਡ ਕਰਨਾ, ਫੋਨ ਦੇ ਵਿੱਚ ਰਿਕਾਰਡ ਕਰਨ ਦੀ ਜ਼ਰੂਰਤ ਹੀ ਕਿਉਂ ਪੈਂਦੀ ਹੈ? ਕਿਉਂਕਿ ਜਦੋਂ ਕਿ ਉਹਨਾਂ ਨੂੰ ਪਤਾ ਹੈ ਕਿ ਦੇਖੋ ਉਹ ਇਹ ਹੁਣ ਆਪਾਂ ਇਹੀ ਉੱਪਲ ਫਾਰਮ ਵਾਲੀ ਉਹ ਗੱਲ ਕਰੀਏ ਕਿ ਜਦੋਂ ਉਹ ਮੁੰਡਾ ਤੇ ਕੁੜੀ ਨੇ ਪਤਾ ਹੀ ਹੈ ਵੀ ਉਹ ਹਸਬੈਂਡ ਵਾਈਫ ਦੇ ਰਿਸ਼ਤੇ ਦੇ ਵਿੱਚ ਆ ਰਹੀ ਸੀ ਤੇ ਕੁਝ ਟਾਈਮ ਬਾਅਦ ਉਹਨਾਂ ਨੇ ਇੱਕ ਦੂਜੇ ਦੇ ਹੋ ਜਾਣਾ ਸੀ, ਤੇ ਫਿਰ ਉਸ ਤੋਂ ਪਹਿਲਾਂ ਮਤਲਬ ਉਹ ਵੀਡੀਓ ਰਿਕਾਰਡ ਕਰਨ ਦਾ ਮਕਸਦ ਹੀ ਕੀ ਰਿਹਾ?
ਜੀ, ਮਕਸਦ ਐ ਸੀ, ਦੇਖੋ, ਇਸ ਵਿੱਚ ਮੈਂ ਇਹ ਕਹੂੰਗੀ, ਉਹ ਬੱਚੀ ਦੀ ਵੀ ਗਲਤੀਆਂ ਸੀ ਜਦੋਂ ਉਹ ਆਪਣੀ ਫੋਟੋਜ਼ ਭੇਜਦੀ ਸੀਗੀ। ਉਹ ਬੇਸ਼ੱਕ ਉਹ ਮੁੰਡਾ ਮੰਗਦਾ ਹੋਣਾ, ਉਹ ਭੇਜ ਦਿੰਦੀ ਸੀਗੀ।
ਹੂੰ
ਇੱਕ ਟਰਸਟ ਫੈਕਟਰ ਹੁੰਦਾ ਕਿ ਮਗਰ ਇਹੋ ਚੀਜ਼ਾਂ ਤੁਸੀਂ ਦੇਖੋ, ਜਿਹੜੀ ਮੈਂ ਹੁਣੇ ਗੱਲ ਕਹੀ ਕਿ ਇੱਕ ਜਿਹੜਾ ਫਿਜ਼ੀਕਲ ਰਿਲੇਸ਼ਨ ਸੀ, ਉਹ ਇੱਕ ਬਿਊਟੀਫੁਲ ਐਕਟ ਸੀ ਬਿਟਵੀਨ ਹਸਬੈਂਡ ਵਾਈਫ, ਜਾਂ ਚਲੋ ਮੈਂ ਇਹ ਕਹਿੰਦੀ ਹਾਂ ਕਿ ਤੁਹਾਡਾ ਬਾਹਰ ਮੁੰਡੇ ਕੁੜੀ ਦੇ ਵਿੱਚ ਵੀ ਇੱਕ ਫਿਜ਼ੀਕਲ ਐਕਟ ਹੈ, ਉਹ ਇੱਕ ਬਿਊਟੀਫੁਲ, ਉਸਨੂੰ ਕਿਤੇ ਕੈਦ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ ਹੂੰ
ਉਹ ਤੁਹਾਡੇ ਦਿਲ ਹੋਰ ਦਿਮਾਗ 'ਚ ਰਹਿਣਾ ਚਾਹੀਦਾ, ਨਾ ਕਿ ਕੈਮਰਿਆਂ 'ਚ ਅਤੇ ਮੋਬਾਈਲ 'ਚ।
ਹੂੰ ਹੂੰ
ਉਹ ਸ਼ੋਸ਼ਣ ਹੋ ਗਿਆ ਵੀ।
ਹੂੰ
ਇੱਕ ਜਿਹੜੀ ਮੂਵਮੈਂਟ ਹੈ, ਉਹ ਮੂਵਮੈਂਟ ਤੁਹਾਡੇ ਅੰਦਰ ਫੀਲਿੰਗ ਹੋਣੀ ਚਾਹੀਦੀ ਹੈ। ਉਸਨੂੰ ਉਸਨੂੰ ਦੇਖ ਕੇ ਕੈਮਰੇ 'ਚ ਕਬ ਮਤਲਬ ਪਾਉਣ ਦੀ ਲੋੜ ਨਹੀਂ ਹੈ। ਉਹੀਓ ਕੈਮਰਿਆਂ 'ਚ ਇਸ ਕਰਕੇ ਪਾਈ ਜਾਂਦੀ ਹੈ ਕਿਉਂਕਿ ਇੱਕ ਮੁੰਡੇ ਨੂੰ ਆਪਣੇ ਆਪ ਨੂੰ ਦੋਸਤਾਂ ਨੂੰ ਦਿਖਾਉਣ ਲਈ ਕਿ ਮੈਂ ਬਹੁਤ ਆਦਮੀ ਹਾਂ, ਮਰਦ ਹਾਂ ਅਤੇ ਮੇਰੇ ਕੋਲ ਤਾਂ ਗਰਲਫਰੈਂਡਸ ਹੈਗੀ ਆ, ਮੈਂ ਤਾਂ ਕਿਸੇ ਵੀ ਕੁੜੀ ਨਾਲ I can have relation, ਉਹ ਦਿਖਾਉਣ ਲਈ ਉਹ ਫੋਟੋਆਂ ਪਾਉਂਦੇ, ਖਿੱਚਦੇ ਨੇ ਅਤੇ ਮੂਵੀਆਂ ਬਣਾਉਂਦੇ ਨੇ। ਹੋਰ ਕੁੜੀਆਂ ਕਿ ਆ ਜੀ ਕਿ ਇਹ ਮੁੰਡਾ ਕਿਤੇ ਹੋਰ ਨਾ ਚਲੇ ਜਾਏ, ਉਸਨੂੰ ਇੱਕ ਪ੍ਰੋਟੈਕਸ਼, ਮਤਲਬ ਕਿ ਮੈਂ ਇਸਨੂੰ ਆਪਣੇ ਕਬਜ਼ੇ 'ਚ ਹੀ ਰੱਖਾਂ, ਇਹ ਮੁੰਡਾ ਕਿਤੇ ਮੈਨੂੰ ਛੱਡ ਗਿਆ ਤਾਂ ਮੇਰਾ ਕੀ ਹੋਏਗਾ?
ਹੂੰ
ਉਸ ਚੱਕਰ 'ਚ ਉਹ ਉਸੀ ਘੇਰੇ 'ਚ you know he they keep falling into that track.
ਹੂੰ
ਉਹ ਟਰੈਕ 'ਤੇ ਆਉਂਦੇ ਆਉਂਦੇ ਕੀ ਹੁੰਦਾ, ਬੱਚੇ ਸਮਝਦੇ ਨਹੀਂ ਹੈ ਨਾ ਕਿ ਉਹ ਟਰੈਕ ਇੰਨਾ ਮਾੜਾ ਹੋ ਜਾਂਦਾ ਹੈ ਕਿ ਤੁਸੀਂ ਜਿਹੜਾ ਵੀਡੀਓ ਸ਼ੇਅਰ ਕਰ ਰਹੇ ਹੋ, ਇਹ ਕਰ ਰਹੇ ਹੋ, ਉਹ ਪਬਲਿਕਲੀ। ਹੋਰ ਦੇਖੋ, ਸਭ ਤੋਂ ਵੱਡੀ ਗੱਲ ਹੈ, ਅਗਰ ਇਹ ਰਿਲੇਸ਼ਨ ਇਸ ਮੁੰਡੇ ਨੇ ਤੋੜਿਆ ਹੁੰਦਾ ਤੇ ਕਿਆ ਇਹ ਕੁੜੀ ਨੇ ਉਸਦੀ ਵੀਡੀਓਜ਼ ਵਾਇਰਲ ਕਰਨੀ ਸੀ?
ਹੂੰ
ਨਹੀਂ।
ਨਹੀਂ।
ਤੇ ਅਗਰ ਇਹ ਕੁੜੀ ਨੇ ਰਿਲੇਸ਼ਨ ਤੋੜਿਆ ਤੇ ਉਹ ਮੁੰਡੇ ਨੇ ਵੀਡੀਓ ਵਾਇਰਲ ਕਰ ਦਿੱਤੀ।
ਹੂੰ ਹੂੰ
ਇੱਥੇ ਇਕੁਆਲਿਟੀ ਦਿਖਦੀ ਹੈ ਕਿਉਂਕਿ ਉਹ ਕੁੜੀ ਨੇ ਰਿਲੇਸ਼ਨ ਤੋੜਤਾ।
ਹੂੰ
ਸਭ ਤੋਂ ਵੱਡੀ ਗੱਲ ਹੈ ਕਿ ਅਗਰ ਇੱਕ ਕੁੜੀ ਨੇ ਕੋਈ ਰਿਲੇਸ਼ਨ ਖਤਮ ਕਰਨ ਦੇ ਇੱਕ ਐਜ਼ ਅ ਇੰਡੀਵਿਜੂਅਲ ਤੁਹਾਡੀ ਹੋਰ ਮੇਰੀ ਜਾਂ ਕਿਸੇ ਦੀ ਵੀ ਰਾਈਟ ਹੈ, ਤੁਸੀਂ ਕਿਸ ਨਾਲ ਰਹਿਣਾ ਚਾਹੁੰਦੇ ਹੋ, ਨਹੀਂ ਰਹਿਣਾ ਚਾਹੁੰਦੇ, ਉਹ ਇੱਕ ਤੁਹਾਡਾ ਰਾਈਟ ਹੈ।
ਹੂੰ ਹੂੰ ਜੀ ਹੂੰ
ਹਰ ਰਿਸ਼ਤੇ ਦਾ ਇੱਕ ਨਾ ਜਿਹੜਾ ਕਹਿੰਦੇ ਨਾ ਇੱਕ ਲਕੀਰ ਖਿੱਚਣੀ ਹੁੰਦੀ ਹੈ। ਅੱਜ ਕੱਲ੍ਹ ਬੱਚੇ ਸਮਝਦੇ ਨਹੀਂ ਹਨ।
ਹਾਂ, ਲਿਮਟ ਹੁੰਦੀ ਹੈ ਹਰ ਇੱਕ ਚੀਜ਼।
ਅੱਜ ਕੱਲ੍ਹ ਦੇ ਬੱਚਿਆਂ ਨੂੰ ਸੋਸ਼ਲ ਮੀਡੀਆ ਦਾ ਇੰਨਾ ਪ੍ਰਭਾਵ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਵਟਐਵਰ they are doing, ਹਰੇਕ ਚੀਜ਼ ਨੂੰ ਕੈਪਚਰ ਕਰਨਾ ਹੈ, ਬਟ not ਰਿਅਲਾਈਜ਼ਿੰਗ ਉਹ ਕੈਪਚਰ ਮੋਬਾਈਲ ਹੈਕ ਹੋ ਜਾਂਦੇ ਨੇ, ਮੋਬਾਈਲ ਚੋਰੀ ਹੋ ਜਾਂਦੇ ਨੇ।
ਹੂੰ ਹੂੰ
You know people are into social media, dirty social media.
ਹੂੰ
Social media create ਕੀਤਾ ਗਿਆ ਸੀ ਫॉर ਨੌਲੇਜ।
ਹੂੰ
ਤਾਂ ਤੁਸੀਂ ਸੋਸ਼ਲ ਮੀਡੀਆ 'ਚ ਤੁਸੀਂ ਜਾਓ, ਗੂਗਲ 'ਤੇ ਸਰਚ ਕਰੋ, ਬਿਜ਼ਨਸ ਸਰਚ ਕਰੋ, ਤੁਸੀਂ you know ਬਹੁਤ ਸਾਰੀ ਮੈਡੀਕਲ ਚੀਜ਼ਾਂ ਨਾਲ ਆਪਣੀ ਐਜੂਕੇਸ਼ਨ ਲੈਵਲ ਬੜਾਓ।
ਹੂੰ
ਬਟ ਇੰਸਟੈਡ ਆਫ that ਅੱਜ ਕੀ ਹੋ ਗਿਆ ਸੋਸ਼ਲ ਮੀਡੀਆ 'ਚ ਆਪਾਂ ਕਿ ਸਾਡੀ ਕਿੰਨੀ ਲਾਈਕਿੰਗ ਆਈ ਹੈ, ਮੇਰੀ ਵੀਡੀਓ ਕਿੰਨੇ ਬੰਦਿਆਂ ਨੇ ਲਾਈਕ ਕੀਤੀ ਹੈ, ਇੱਕ ਫਰੇਮ ਆਫ ਮਾਈਂਡ ਬਣਾ ਲਿਆ, ਜਿੰਨੇ ਛੋਟੇ ਕੱਪੜੇ ਜਾਂ ਜਿੰਨਾ ਸੈਕਸ਼ੁਅਲਿਟੀ ਥੋੜ੍ਹੀ ਜਿਹੀ ਵੀਡੀਓ ਵਿੱਚ ਹੈ ਜਾਂ ਥੋੜ੍ਹਾ you know exposing video ਹੈ, ਤੇ ਉਸ ਵਿੱਚ ਜ਼ਿਆਦਾ ਮੈਨੂੰ ਲਾਈਕ ਆਉਣਗੇ।
ਹੂੰ ਹੂੰ
ਆਪਸ ਤੇ ਵੀ ਤੁਸੀਂ ਦੇਖੋਗੇ ਫੇਸਬੁੱਕ ਤੇ ਕਿ ਤੇਰੇ ਫੋਟੋ ਤੇ ਤੇ ਦਸ ਹੀ ਲਾਈਕ ਆਏ। ਮਤਲਬ ਬੱਚਿਆਂ ਦੀ ਸੋਚ ਜਿਹੜੀ ਹੈ, ਉਸ ਨੂੰ ਚੇਂਜ ਕਰਨ ਦੀ ਲੋੜ ਹੈ। ਅੱਜ ਸਭ ਤੋਂ ਪਹਿਲੇ ਪੰਜਾਬ ਦੇ ਅੰਦਰ ਆਪਾਂ ਦੇਖੋ, ਪਹਿਲੇ Punjab used to be called wealthiest state, wealthy state C, crime free C, drug free ਸੀ, ਪ੍ਰੋਸਪੈਰਿਟੀ ਸੀ, ਭਾਈਚਾਰਾ ਸੀ।
ਭਾਈਚਾਰਾ ਸੀ।
ਆਪ ਸਰਕਾਰ ਕਹਿੰਦੀ ਸੀ ਪੰਜਾਬ ਰੰਗਲਾ ਪੰਜਾਬ ਬਣਾਵਾਂਗੇ। ਆਪ ਸਰਕਾਰ ਨੇ ਪੰਜਾਬ ਨੂੰ ਪਹਿਲੇ ਤੇ ਕਰਜ਼ਿਆਂ ਥੱਲੇ ਡੋਬਤਾ। ਅੱਜ ਪੰਜਾਬ ਸਭ ਤੋਂ ਕਰਜ਼ ਇੰਨੇ ਕਰਜ਼ਿਆਂ ਥੱਲੇ ਡੋਬਿਆ ਹੋਇਆ ਕਿ ਜਦੋਂ ਨਵੀਂ ਸਰਕਾਰ ਆਏਗੀ, ਉਸ ਤੋਂ ਬਾਅਦ ਇਹ ਪਤਾ ਨਹੀਂ ਕਿੰਨੇ ਸਾਲ ਬਾਅਦ ਉੱਠੂਗਾ।
ਗੱਲ ਉਹ ਹੈ ਨਾ, ਜੋ ਜੋ ਕੁਛ ਅੱਜ ਕੱਲ੍ਹ ਚੱਲ ਰਿਹਾ, ਜਿਵੇਂ ਮਾਨ ਸਾਹਿਬ ਕਹਿੰਦੇ ਸੀ ਰੰਗਲਾ ਪੰਜਾਬ ਬਣਾਉਣਾ ਹੈ, ਮੈਨੂੰ ਲੱਗਦਾ ਵੀ ਇਹ ਰੰਗਲਾ ਪੰਜਾਬ ਨਹੀਂ, ਗੰਦਲਾ ਪੰਜਾਬ ਬਣ ਚੁੱਕਿਆ ਹੈ। ਤੇ ਗੰਦਲਾ ਵੀ ਇੰਨਾ ਹੋ ਚੁੱਕਿਆ ਹੈ ਕਿ ਅਸੀਂ ਸੋਸ਼ਲ ਮੀਡੀਆ ਖੋਲ੍ਹਣ ਲੱਗਿਆਂ ਆਪਣੀ ਮਾਂ ਦੇ ਸਾਹਮਣੇ, ਆਪਣੀ ਭੈਣ ਦੇ ਸਾਹਮਣੇ ਇੰਸਟਾਗ੍ਰਾਮ ਹੈ ਜਿਹੜਾ ਉਹ ਨਹੀਂ ਖੋਲ੍ਹ ਸਕਦੇ। ਸਾਨੂੰ ਡਰ ਲੱਗਦਾ ਵੀ ਕੋਈ ਨਾ ਕੋਈ ਅਜਿਹੀ ਚੀਜ਼ ਸਾਹਮਣੇ, ਅਜਿਹੀ ਵੀਡੀਓ ਸਾਹਮਣੇ ਨਾ ਆਵੇ ਜਿਸ ਨੂੰ ਦੇਖ ਕੇ ਸਾਨੂੰ ਨੀਵੀਂ ਪਾਉਣੀ ਪਵੇ।
ਜੇ ਜੇ ਉਹ ਜਿਹੜੀ ਗੱਲ ਮੈਂ ਹੁਣੇ ਥੋੜ੍ਹੀ ਦੇਰ ਪਹਿਲੇ ਕਹੀ ਸੀਗੀ ਕਿ ਉਹ ਬੇਟੇ ਨੇ, ਜਿਹੜਾ ਉਹ ਮੁੰਡਾ ਹੈ, ਉਸਨੇ ਇਸ ਕੁੜੀ ਦੀ ਫੋਟੋ ਵੀਡੀਓ ਵਾਇਰਲ ਕੀਤੀ। ਅਗਰ ਤੇਰੀ ਮਾਂ ਕਹਿ ਦਿੰਦੀ ਤੈਨੂੰ ਕਿ ਤੂੰ ਮੇਰਾ ਪੁੱਤ ਨਹੀਂ ਹੈ, ਘਰੋਂ ਨਿਕਲ ਜਾ, ਤੇ ਤੂੰ ਆਪਣੀ ਮਾਂ ਦੀ ਵੀ ਵੀਡੀਓ ਪਾਉਂਦਾ ਆਪਣੇ ਪਿਓ ਨਾਲ, ਜਾਂ ਆਪਣੀ ਭੈਣ ਦੀ, ਉਸਦੀ ਵਿਆਹੀ ਵਿਆਹੀ ਹੁੰਦੀ ਜਾਂ ਨਹੀਂ ਹੁੰਦੀ, ਉਸਦੇ ਬॉयਫ੍ਰੈਂਡ ਨਾਲ ਹੁੰਦੀ, ਉਸਦੀ ਵੀ ਵੀਡੀਓ ਕੱਢ ਦਿੰਦਾ ਵਾਇਰਲ। ਤੇ ਜਦੋਂ ਤੂੰ ਉਹਨਾਂ ਦੀ ਨਹੀਂ ਕੱਢੀ। ਇੱਕ ਔਰਤ ਨੂੰ ਆਪਾਂ ਜਿਹੜੇ ਬੇਟਿਆਂ ਨੂੰ ਘਰੋਂ ਸਿਖਾਉਣਾ ਬਹੁਤ ਜ਼ਰੂਰੀ ਹੈ ਕਿ ਇੱਜ਼ਤ ਖਾਲੀ ਘਰ ਦੇ ਮਾਵਾਂ ਤੇ ਧੀਆਂ ਦੀ ਨਹੀਂ ਹੁੰਦੀ। ਜਿਹੜੀ ਔਰਤ ਹੈ, ਔਰਤ ਦੀ ਇੱਜ਼ਤ ਕਰਨੀ ਬੇਟਿਆਂ ਨੂੰ ਘਰੋਂ ਸਿਖਾਉਣੀ ਜ਼ਰੂਰੀ ਹੈ।
ਹਾਲ ਹੀ ਦੇ ਵਿੱਚ ਜਿਹੜਾ ਕੁਝ ਦਿਨ ਪਹਿਲਾਂ ਇੱਕ ਹੋਰ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸੀ, ਇੱਕ ਜਿਹੜੇ ਕੁੱਲੜ ਪੀਜ਼ਾ ਕਪਲ ਹੈ, ਉਹਨਾਂ ਨੇ ਵੀ ਇਸ ਤਰ੍ਹਾਂ ਦੀ ਗਲਤੀ ਕੀਤੀ, ਪਰ ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਇਸ ਸੋਸ਼ਲ ਮੀਡੀਆ ਦੇ ਵਿੱਚ ਵਿਵਾਦ ਛਿੜਦਾ ਤੇ ਲੋਕ ਉਸ ਤੋਂ ਬਾਅਦ ਵੀ ਨਹੀਂ ਸਮਝਦੇ ਵੀ ਜਦੋਂ ਉਹਨਾਂ ਦੀ ਵੀਡੀਓ ਉਹ ਕਹਿੰਦੇ ਵੀ ਅਸੀਂ ਨਹੀਂ ਵਾਇਰਲ ਕੀਤੀ, ਕਿਸੇ ਨੇ ਹਾਈਕ ਕਰ ਲਿਆ, ਜਿਵੇਂ ਵੀ ਉਹਨਾਂ ਦੀ ਵੀਡੀਓ ਵਾਇਰਲ ਹੋ ਗਈ, ਤਾਂ ਉਸ ਤੋਂ ਬਾਅਦ ਵੀ ਨਹੀਂ ਨੌਜਵਾਨ ਲੜਕੀਆਂ ਜਾਂ ਲੜਕੇ ਸਮਝਦੇ ਵੀ ਜਦੋਂ ਪਤਾ ਹੈ ਕਿ ਇਸ ਤਰ੍ਹਾਂ ਹੋ ਜਾਂਦਾ, ਉਸ ਤੋਂ ਬਾਅਦ ਵੀ ਤੁਸੀਂ ਉਹ ਰਿਕਾਰਡ ਕਰ ਰਹੇ ਹੋ, ਤਾਂ ਉਹ ਕਿੰਨੇ ਵੱਡੇ ਕ੍ਰਾਈਮ ਨੂੰ ਜਿਹੜਾ ਅੰਜਾਮ ਦੇ ਰਹੇ ਨੇ।
ਜੀ, ਉਹ ਬੇਟੀ ਕਹਿ ਰਹੀ ਸੀਗੀ ਕਿ ਮੈਨੂੰ ਪਤਾ ਨਹੀਂ ਹੈ ਉਸਨੇ ਜਦੋਂ ਵੀਡੀਓ ਬਣਾਈ, ਬਟ ਕੁਐਸਚਨ is ਉਹ ਵੀਡੀਓ ਇੱਕ ਪਾਸੇ ਰੱਖੋ, ਉਹ ਉਸਨੇ ਜੋ ਕੀਤਾ ਬਹੁਤ ਵੱਡਾ ਗਲਤ ਕੰਮ ਕੀਤਾ। ਬਟ ਮੈਂ ਉਹ ਬੱਚੇ ਦੀ ਸ਼ਾਬਾਸ਼ੀ ਦਿੰਦੀ ਹਾਂ ਉਸ ਬੱਚੇ ਨੂੰ, ਹੋਰ I am telling her this ਕਿ I am standing with her to get justice. Punjab police ਨੇ ਐਫ ਆਈ ਆਰ ਕਰ ਦਿੱਤੀ ਤੇ ਕਹਿੰਦੇ ਬੰਦੇ ਲੱਭ ਨਹੀਂ ਰਹੇ, ਤੇ ਮੀਡੀਆ ਤੇ ਤੇ ਰੋਜ਼ ਜਾ ਕੇ ਉਹ ਮੀਡੀਆ 'ਚ ਆਪਣੀ ਸਫਾਈਆਂ ਦੇ ਰਹੇ ਨੇ ਤੇ ਤੁਹਾਨੂੰ ਲੱਭੇ ਨਹੀਂ ਜਾਂਦੇ। ਕਰਨਲ ਸਾਹਿਬ ਦੇ ਕੇਸ ਤੇ ਚਾਰ ਐਸ ਐਚ ਓ ਪੰਜ ਮਹੀਨੇ ਭੱਜੇ ਰਹੇ, ਪੰਜਾਬ ਪੁਲਿਸ ਨੂੰ ਲੱਭੇ ਨਹੀਂ, ਨਾ ਯੂਟੀ ਨੂੰ ਲੱਭੇ, ਨਾ ਪੰਜਾਬ ਪੁਲਿਸ ਨੂੰ ਲੱਭੇ, ਹੋਰ ਘਰ ਆ ਕੇ ਪੁਲਿਸ ਲਾਈਨ ਤੇ ਬੈਠੇ ਰਹੇ। ਤੇ why is it happening in Punjab? Punjab ਇੱਕ ਕ੍ਰਾਈਮ ਸਟੇਟ ਕਿਉਂ ਬਣਦਾ ਜਾ ਰਿਹਾ? ਪੰਜਾਬ ਜਿਹੜੀ ਹੈ ਪੁਲਿਸ ਗੁੰਡਾ ਸਟੇਟ ਬਣਦੀ ਜਾ ਰਹੀ ਹੈ ਕਿਉਂ? ਅੱਜ ਪੰਜਾਬ ਤੇ ਆਉਣ ਲਈ ਲੋਕੀ ਡਰਦੇ ਨੇ, ਜਿੱਥੇ ਕਿ ਪੰਜਾਬ ਆਉਣ ਲਈ ਲੋਕੀ ਤਰਸਦੇ ਸੀਗੇ।
ਅੱਜ ਪੰਜਾਬ ਨੂੰ ਜ਼ਰੂਰਤ ਹੈ, we all need to stand together. ਦੇਖੋ, ਇਹ ਪੋਲੀਟੀਕਲ ਪਾਰਟੀਆਂ ਆਉਣਗੀਆਂ ਜਾਣਗੀਆਂ, ਅੱਜ ਆਪ, ਬੀਜੇਪੀ, ਕਾਂਗਰਸ, ਇਹ ਸਾਰੀਆਂ ਆਉਣਗੀਆਂ ਜਾਣਗੀਆਂ, ਮਗਰ ਸਾਨੂੰ ਪੰਜਾਬ ਦੀ ਜਨਤਾ ਨੂੰ ਇਕੱਠੇ, ਮੈਂ ਪਹਿਲੇ ਵੀ ਤੁਹਾਨੂੰ ਕਿਹਾ ਸੀਗਾ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ।
ਹੂੰ ਹੋਣਾ ਪਏਗਾ। ਹੂੰ ਹੋਣਾ। ਹੂੰ
ਅਗਰ ਅਸੀਂ ਪੰਜਾਬ ਨੂੰ ਚਾਹੁੰਦੇ ਹਾਂ, ਪੰਜਾਬ ਥੱਲੇ ਡਿੱਗਦਾ ਜਾ ਰਿਹਾ, ਆਪਾਂ ਪੰਜਾਬ ਨੂੰ ਵਾਪਸ ਪ੍ਰੋਸਪੈਰਿਟੀ ਵੱਲ ਲਿਆਉਣਾ ਹੈ।
ਹੂੰ
ਹਰ ਘਰੇ ਧੀ ਨੂੰ ਪੁੱਤ, ਪੁੱਤ ਨੂੰ ਧੀ, ਜਿਹੜੇ ਨਾ ਇੱਕੋ ਬੱਚਿਆਂ ਸਮਾਨ ਪਾਲਣਾ ਪਊਗਾ।
ਹੂੰ
ਘਰੋਂ ਸ਼ੁਰੂ ਕਰਾਂਗੇ ਇਹ ਲੜਾਈਆਂ ਤੇ ਤਾਂ ਜਾ ਕੇ ਬਾਹਰ ਵਧਾਂਗੇ।
ਹੂੰ
ਸਾਨੂੰ ਘਰੇ ਇੱਕ ਸਿੱਖਿਆ, ਐਜ਼ ਮਦਰ, ਐਜ਼ ਪੇਰੈਂਟਸ ਸਾਡੀ ਜ਼ਿੰਮੇਵਾਰੀ ਹੈ, ਅਸੀਂ ਬੱਚਿਆਂ ਵਿੱਚ ਭੇਦਭਾਵ ਨਾ ਕਰੀਏ। ਜਿਹੜੀ ਕੁੜੀਆਂ ਨੂੰ, ਉਹਨਾਂ ਨੂੰ ਘਰੇ ਹੀ ਇੰਨੀ ਅਟੈਂਸ਼ਨ ਮਿਲੇ ਕਿ ਉਹ ਬਾਹਰੋਂ ਕਿਸੇ ਕੋਲੋਂ ਨਾ ਲੱਭਣ।
ਹੂੰ
ਜਦੋਂ ਬਾਹਰੋਂ ਉਹ ਅਟੈਂਸ਼ਨ ਨਹੀਂ ਲੱਭਣਗੀਆਂ, ਉਹ ਇੱਕ ਫਰੀਡਮ ਹੋਈ ਕਿ ਸਹੀ ਗਲਤ ਆਪਣੇ ਘਰੇ ਡਿਸਕਸ ਕਰ ਸਕਣ ਤੇ ਉਹ ਗਲਤ ਰਾਹ 'ਚ ਨਹੀਂ ਜਾਣਗੇ।
ਹੂੰ
ਜਦੋਂ ਆਪਾਂ ਘਰ ਬਹੁਤ ਰਿਸਟ੍ਰਿਕਸ਼ਨਾਂ ਕੁੜੀਆਂ 'ਚ ਪਾ ਦਿੰਦੇ ਹਾਂ, ਤਾਂ ਜਦੋਂ ਉਹ ਬਾਹਰ ਨਿਕਲਦੀਆਂ, ਮੈਂ ਦੇਖਦੀ ਹਾਂ ਯੂਨੀਵਰਸਿਟੀ ਬਹੁਤ ਵਾਰ ਮੈਂ ਗਈ, ਮੇਰੇ ਹਸਬੈਂਡ ਪੀ ਐਚ ਡੀ ਕਰ ਰਹੇ ਸੀ, ਤੇ ਕੁੜੀਆਂ ਆਉਂਦੀਆਂ ਸੀ ਕਿ ਜਾਂ ਸੂਟ ਸਲਵਾਰ ਜੇ ਪਾਏ ਹੋਏ ਔਰ ਅੰਦਰ ਵਾਸ਼ਰੂਮ ਤੇ ਜਾ ਕੇ ਪੈਂਟਾਂ ਤੇ ਸਕਰਟਾਂ ਤੇ ਟੌਪ ਪਾ ਕੇ ਆ ਜਾਣ, ਤੇ ਆਈ ਯੂਜ਼ਡ ਟੂ ਫੀਲ ਕਿ ਕਿਉਂ?
ਚੇਂਜ ਕਰਕੇ। ਹੂੰ
ਜਦੋਂ ਜਿਹੜਾ ਬੰਦਾ, ਮੈਂ ਆਪਣੇ ਲਈ ਵੀ ਕਹਿੰਦੀ ਹਾਂ, ਜਿਹੜੀ ਚੀਜ਼ ਮੈਂ ਪਾ ਕੇ ਬਾਹਰ ਜਾ ਸਕਦੀ ਹਾਂ ਘਰੋਂ, ਮੈਂ ਉਹੀਓ ਪਾ ਕੇ ਜਾਊਂਗੀ।
ਹੂੰ ਹੂੰ
ਹੋਰ ਇਹ ਸਾਨੂੰ ਘਰੇ ਮਾਂ ਪਿਓ ਨੂੰ ਸਿੱਖਿਆ ਦੇਣੀ ਜ਼ਰੂਰੀ ਹੈ। ਆਪਾਂ ਘਰ ਇੰਨਾ ਇਹ ਜਿਹਾ ਐਟਮੋਸਫੇਅਰ ਕਿਉਂ ਬਣਾ ਦਿੰਦੇ ਹਾਂ ਕਿ ਸਾਡੀ ਧੀਆਂ ਨੂੰ ਲੱਗਦਾ ਅਸੀਂ ਤੇ ਕੈਦ 'ਚ ਹਾਂ, ਬਾਹਰ ਨਿਕਲਦੇ ਉਹ ਉੜਨਾ ਚਾਹੁੰਦੀਆਂ ਨੇ, ਉੜਨ ਦੇ ਚੱਕਰ 'ਚ ਗਲਤ ਰਾਹ 'ਚ ਪੈ ਜਾਂਦੀਆਂ।
ਹੂੰ ਜੀ।
ਅਗਰ ਆਪਾਂ ਘਰੇ ਹੀ ਕੁੜੀਆਂ ਨੂੰ ਉੜਨ ਦੀ ਇਜਾਜ਼ਤ ਦਿੱਤੀ ਜਾਏ ਤੇ ਉਹ ਬਿਊਟੀਫੁਲੀ, ਇੱਕ ਪੰਛੀ ਜਦੋਂ ਉੜਦਾ ਬਹੁਤ ਬਿਊਟੀਫੁਲੀ ਉੜਦਾ।
ਹੂੰ
ਜਦੋਂ ਤੁਸੀਂ ਦੇਖੋਗੇ ਚਿੜੀਆ ਦਾ ਬੱਚਾ ਜਦੋਂ ਉੜਦਾ, ਜਦੋਂ ਉਹਨੂੰ ਸਿਖਾਇਆ ਜਾਂਦਾ ਹੈ, ਮਾਂ ਥੋੜ੍ਹੀ ਥੋੜ੍ਹੀ ਜਗ੍ਹਾ ਉਡਾਉਣਾ ਸਿਖਾਉਂਦੀ ਹੈ, ਉਹ ਕਿੰਨਾ ਪਿਆਰ ਨਾਲ ਉੜਦਾ।
ਹੂੰ
ਆਪਾਂ ਆਪਣੀ ਧੀਆਂ ਨੂੰ ਉਸੀ ਪੰਛੀ ਦੀ ਤਰ੍ਹਾਂ ਘਰੋਂ ਥੋੜ੍ਹਾ ਥੋੜ੍ਹਾ ਉੜਨਾ ਸਿਖਾਈਏ।
ਹੂੰ
ਜਿਹੜਾ ਉਹ ਉੜਨਾ ਉਹ ਤਮੀਜ਼ ਨਾਲ ਬਹੁਤ ਗ੍ਰੇਸਫੁਲੀ ਉੜਨ।
ਹੂੰ
ਜਦੋਂ ਆਪਾਂ ਭੇਜੀਏ ਘਰੋਂ, ਉਹ ਗ੍ਰੇਸਫੁਲੀ ਜਾਣ, ਤੇ ਉਹ ਸਾਨੂੰ ਘਰੋਂ ਸ਼ੁਰੂ ਕਰਨਾ ਪਏਗਾ।
ਹੂੰ ਜੀ, ਬਹੁਤ ਵੱਡੀ ਗੱਲ ਮੈਮ ਨੇ ਆਖੀ ਹੈ ਕਿ ਜੇਕਰ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਸਮਾਜ ਦੇ ਵਿੱਚ ਨਾ ਹੋਣ, ਤਾਂ ਸਾਨੂੰ ਆਪਣੇ ਘਰ ਤੋਂ ਸ਼ੁਰੂ ਕਰਨਾ ਪਊਗਾ। ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਸਿੱਖਿਆ ਦਿੱਤੀ ਜਾਵੇ ਕਿ ਕੱਲ੍ਹ ਨੂੰ ਉਹ ਕੁਛ ਵੀ ਗਲਤ ਕਰਨ ਲੱਗਿਆਂ ਉਹਨਾਂ ਦੇ ਦਿਮਾਗ 'ਚ ਇਹ ਆਵੇ ਕਿ ਮੇਰੇ ਮਾਂ ਮਾਪਿਆਂ ਨੇ ਸਿਖਾਇਆ ਕੀ ਸੀ, ਕਿ ਮੇਰੇ ਮਾਂ ਬਾਪਾਂ ਨੇ ਜਿਸ ਤਰ੍ਹਾਂ ਮੇਰੀ ਭੈਣ ਨੂੰ ਰੱਖਿਆ ਹੈ, ਉਸਦੇ ਵੀ ਮਾਂ ਬਾਪਾਂ ਨੇ ਇਸੇ ਤਰ੍ਹਾਂ ਉਸੇ ਧੀ ਨੂੰ ਪਾਲਿਆ ਹੋਵੇਗਾ, ਕਿ ਉਸ ਦੀ ਇੱਜ਼ਤ ਵੀ ਸਾਨੂੰ ਉਸੇ ਤਰ੍ਹਾਂ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਅਸੀਂ ਆਪਣੀ ਭੈਣ ਦੀ ਇੱਜ਼ਤ ਕਰਦੇ ਹਾਂ। ਬੇਸ਼ੱਕ ਆਪਾਂ ਰਿਸ਼ਤਿਆਂ ਦੇ ਵਿੱਚ ਅਲੱਗ-ਅਲੱਗ ਤੌਰ 'ਤੇ ਹਰੇਕ ਦੇ ਨਾਲ ਵਾਪਰਦੇ ਹਾਂ, ਹਰੇਕ ਦੇ ਨਾਲ, ਕਿਸੇ ਦੇ ਨਾਲ, ਜਦੋਂ ਚਲੋ ਇੱਕ ਹਸਬੈਂਡ ਵਾਈਫ ਦੇ ਰਿਸ਼ਤੇ ਦੇ ਵਿੱਚ ਵੀ ਆਉਂਦੇ ਹਾਂ, ਪਰ ਘੱਟੋ ਘੱਟ ਇੱਜ਼ਤ ਹੈ ਜਿਹੜੀ ਉਹ ਹਰੇਕ ਥਾਂ ਹਰੇਕ ਵਿਅਕਤੀ ਦੀ ਬਣਦੀ ਰਿਸਪੈਕਟ ਹੈ। ਜੇਕਰ ਅਸੀਂ ਕਰਾਂਗੇ ਤਾਂ ਕਦੇ ਵੀ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਵਾਪਰਨਗੀਆਂ ਅਤੇ ਇਸ ਤਰ੍ਹਾਂ ਦਾ ਕੁਝ ਵੀ ਸਾਹਮਣੇ ਨਹੀਂ ਆਊਗਾ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਜੁੜੇ ਰਹੋ Awaaz Panjab Tv ਦੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।